ਆਹ ਜਿਹੜੀ ਤਸਵੀਰ ਤੁਹਾਨੂੰ ਦਿਖਾਉਣ ਲੱਗਿਆ ਨਾ, ਤਾਂ ਮੱਥੇ ਹੱਥ ਮਾਰਨ ਨੂੰ ਜੀ ਕਰਦਾ ਵੀ ਹੁਣ ਇੱਕ ਪਾਸੇ ਤਾਂ ਕਹਿੰਦੇ ਸਾਡੀ ਪਰਾਲੀ ਕਿਸੇ ਕੰਮ ਨਹੀਂ ਆਉਂਦੀ, ਦੂਜੇ ਪਾਸੇ ਲੋਕਾਂ ਵਾਲਿਆਂ ਨੇ ਚੱਕਣ ਵਾਲੀ ਕੋਈ ਕਸਰ ਕੋਈ ਨਹੀਂ ਛੱਡੀ।
ਆਹ ਦੇਖੋ ਕਿੱਦਾਂ ਭਰੀ ਜਾਂਦੇ ਆ, ਦੇਖੋ, ਆਹ ਦੇਖੋ ਅੰਕਲ।
ਉਹ ਕਹਿੰਦਾ ਇੱਕ ਇੱਕ ਕਰਕੇ ਇੱਕ ਬੰਡਲ ਵੀ ਨਹੀਂ ਛੱਡਿਆ, ਸਾਰਾ ਚੱਕ ਕੇ ਲੈ ਗਏ ਨੇ। ਆਖਰ ਲੋਕਾਂ ਦੀ ਮਾਨਸਿਕ ਸਥਿਤੀ ਬਣ ਕੀ ਗਈ ਆ?
ਭਾਈ ਅਸੀਂ ਯਾਰ ਆ ਕੇ ਖੜੇ ਹੋਏ ਆ।
ਆਹ ਦੇਖ।
ਥੋੜੀ ਬਹੁਤੀ ਤਾਂ ਸ਼ਰਮ ਕਰੋ ਯਾਰ।
ਆਹ ਦੇਖ, ਆਹ ਦੇਖੋ।
ਸਾਡੀ ਹੁਣ ਮਜਬੂਰੀ ਆ, ਟਰਾਲਾ ਪਲਟਿਆ, ਕਿਸੇ ਨਾਲ ਵੀ ਹੋ ਸਕਦਾ ਵਾ।
ਕਿ ਉਸ ਟਰਾਲੀ ਵਾਲੇ ਦਾ ਉਹਦਾ ਹਾਲ ਚਾਲ ਤਾਂ ਕੀ ਪੁੱਛਣਾ, ਮਦਦ ਤਾਂ ਕੀ ਕਰਨਾ। ਜਿਹੜੇ ਬੰਡਲ ਸੀ ਪਰਾਲੀ ਦੇ, ਉਹ ਵੀ ਲੋਕਾਂ ਨੇ ਕੋਈ ਮੋਟਰਸਾਈਕਲ, ਕੋਈ ਸਕੂਟਰੀ, ਜਿੱਡੀ ਉਹਦੀ ਕਪੈਸਿਟੀ ਸੀ ਉਦੋਂ ਦੁੱਗਣੇ ਤਿੱਗਣੇ ਧਰ ਧਰ ਕੇ ਲੈ ਗਏ।
ਟਰੱਕ ਸੀਗਾ ਜੀ।
ਹਾਂਜੀ।
ਤੇ ਉਹਨੇ ਇੱਕ ਟਰਾਲੀ ਨੂੰ ਓਵਰਟੇਕ ਕੀਤਾ, ਜਦੋਂ ਦੂਜੀ ਟਰਾਲੀ ਨੂੰ ਓਵਰਟੇਕ ਕਰਨ ਲੱਗਾ ਉਹਦੇ ਕੋਲ ਸਾਈਡ ਵੱਜ ਗਈ।
ਜੀ।
ਉਹ ਸਾਈਡ ਵੱਜਣ ਕਾਰਨ ਉਹ ਟਰਾਲੀ ਨਾਲ ਸੜਕ ਦੇ ਨਾਲ ਕਾਫੀ ਡੂੰਘੀ ਜਗ੍ਹਾ ਸੀਗੀ ਤੇ ਉਹ ਟਰਾਲੀ ਥੱਲੇ ਪਲਟ ਗਈ।
ਸਾਡੀ ਮਾਨਸਿਕ ਸਥਿਤੀ ਕੀ ਬਣ ਗਈ ਕਿ ਜੋ ਫ੍ਰੀ ਮਿਲਦਾ ਚੱਕ ਲਓ। ਟੋਟਲ ਭਾਜੀ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਇਹ ਸਾਰਾ ਜੇ ਲਾਈਏ ਆਪਾਂ?
ਇਹਦੇ ਵਿੱਚ ਸਰ ਸਾਡਾ 30-40 ਹਜ਼ਾਰ ਦਾ ਤਾਂ ਮਾਲ ਦਾ ਹੀ ਨੁਕਸਾਨ ਸੀਗਾ ਜੀ। ਹਾਂਜੀ, ਇਸ ਗੱਲ ਦੀ ਸਾਨੂੰ ਵੀ ਹੈਰਾਨਗੀ ਸੀਗੀ ਜੀ, ਸਾਨੂੰ ਇਹ ਉਮੀਦ ਨਹੀਂ ਸੀਗੀ ਵੀ ਪਰਾਲੀ ਨਾਲ ਵੀ ਇੱਦਾਂ ਹੋ ਸਕਦਾ ਹੈ।
ਇਹ ਟਰਾਲੀ ਹੈ ਜਿਹੜੀ ਹੁਸ਼ਿਆਰਪੁਰ ਤੋਂ ਮੁਕੇਰੀਆਂ ਕੰਨੀ ਨੂੰ ਜਾਂਦੇ ਸੀਗੇ ਤੇ ਜਦੋਂ ਇੱਕ ਟਰੱਕ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋ ਜਾਂਦਾ ਜਾਂ ਕਹੀਏ ਟਰੱਕ ਇਹਨਾਂ ਨੂੰ ਫੇਟ ਮਾਰ ਕੇ ਭੱਜ ਜਾਂਦਾ ਹੈਗਾ। ਉਦੋਂ ਬਾਅਦ ਚ ਹੁੰਦਾ ਇਹ ਹੈ ਵੀ ਉਹ ਟਰਾਲੀ ਪੂਰੀ ਦੀ ਪੂਰੀ ਕੋਲੇ ਖੇਤ 'ਚ ਪਲਟ ਜਾਂਦੀ ਹੈ ਤੇ ਟਰਾਲੀ ਤੇ ਲੱਦੇ ਹੋਏ ਸੀਗੇ ਪਰਾਲੀ ਦੀਆਂ ਪੰਡਾਂ, ਪਰਾਲੀ ਦੇ ਉਹ ਬੰਡਲ ਸੀਗੇ ਜਿਹੜੇ ਬਣਾਏ ਹੋਏ, ਜਿਹੜੇ ਆਮ ਤੌਰ ਤੇ ਅਸੀਂ ਦੇਖਦੇ ਹਾਂ ਡੰਪ ਕਰੇ ਜਾਂਦੇ ਨੇ, ਚਾਹੇ ਅੱਗੇ ਪਲਾਂਟਾਂ ਦੇ ਵਿੱਚ ਯੂਜ਼ ਹੁੰਦੇ ਨੇ। ਪਹਿਲੀ ਗੱਲ ਤਾਂ ਇਹ ਕਿ ਪਰਾਲੀ ਸਾਡੇ ਕਿਸੇ ਕੰਮ ਨਹੀਂ ਆਉਂਦੀ, ਅਸੀਂ ਉਹਨੂੰ ਅੱਗ ਲਾਉਣੇ ਆ। ਦੂਜੇ ਪਾਸੇ ਗੱਲ ਇਹ ਆ ਵੀ ਜਦੋਂ ਉਹਨੂੰ ਵਿਉਂਤ ਢੰਗ ਨਾਲ ਵਰਤਦੇ ਆ ਫਿਰ ਕੰਮ ਵੀ ਬਥੇਰੇ ਆਉਂਦੀ ਆ। ਸਤਿ ਸ਼੍ਰੀ ਅਕਾਲ। ਅਸੀਂ ਪੰਜਾਬ 'ਚ ਹਮੇਸ਼ਾ ਦੇਖਦੇ ਆਏ ਆ ਤੇ ਖੈਰ ਸਾਡੇ ਤਾਂ ਪੂਰੇ ਦੇਸ਼ ਦਾ ਇਹ ਕਲਚਰ ਆ ਤੇ ਖਾਸ ਕਰ ਪੰਜਾਬ ਦਾ, ਜੇਕਰ ਕੋਈ ਮੁਸੀਬਤ 'ਚ ਹੈ ਤਾਂ ਅਸੀਂ ਉਹਦੀ ਮਦਦ ਕਰਦੇ ਆ, ਪਰ ਬੇਸ਼ੁਕਰੇ ਲੋਕ ਵੀ ਹੈਗੇ ਨੇ ਖੈਰ। ਪਰ ਨਾਲ ਕੁਝ ਸਮਾਂ ਪਹਿਲਾਂ ਤੁਸੀਂ ਤਸਵੀਰਾਂ ਦੇਖੀਆਂ ਸੀ, ਇੱਕ ਸੇਬਾਂ ਵਾਲਾ ਟਰੱਕ ਪਲਟ ਗਿਆ, ਉਦੋਂ ਬਾਅਦ 'ਚ ਸਾਡੇ ਪੰਜਾਬੀ ਮਦਦ ਕਰਨ ਵੀ ਪਹੁੰਚੇ, ਪਰ ਉਦੋਂ ਪਹਿਲਾਂ ਦੀ ਇੱਕ ਤਸਵੀਰ ਸੀ ਕਿ ਸੇਬ ਚੱਕ ਕੇ ਲੈ ਗਏ ਲੋਕ। ਹੁਣ ਗੱਲ ਇਹ ਕਿ ਉਹ ਸੇਬਾਂ ਵਾਲਿਆਂ ਦਾ ਜ਼ਿਕਰ ਤਾਂ ਕਰਿਆ ਕਿਉਂਕਿ ਲੋਕਾਂ ਦੇ ਬਹੁਤ ਮਨਾਂ ਦੇ ਵਿੱਚ ਘਰ ਕਰੀ ਉਹ ਗੱਲ ਯਾਰ ਵੀ ਇਹ ਕੀ ਹੋ ਗਿਆ, ਸਾਡੇ ਉਰੇ ਕੋਈ ਆਇਆ ਤੇ ਉਹਦੇ ਨਾਲ ਇਸ ਤਰ੍ਹਾਂ ਦਾ ਬਤਾਂਤ ਹੋ ਗਿਆ। ਇਹ ਚੀਜ਼ ਰੁਕ ਗਈ? ਸਵਾਲ ਤਾਂ ਇਹ ਆ, ਇਹ ਚੀਜ਼ ਰੁਕੀ ਨਹੀਂ ਗਈ ਹੈਗੀ। ਹੁਣ ਤੋਂ ਕਈ ਦਿਨ ਪਹਿਲਾਂ ਆਗਰੇ ਦਾ ਇੱਕ ਵੀਡੀਓ ਸੀ, ਲੋਕ ਮੁਰਗੀਆਂ ਤੱਕ ਚੱਕ ਕੇ ਲੈ ਗਏ, ਗੱਡੀ ਦਾ ਐਕਸੀਡੈਂਟ ਹੋ ਗਿਆ, ਬੰਦੇ ਨੂੰ ਤਾਂ ਆਪਦੀ ਪਈ ਹੁੰਦੀ ਆ, ਪਰ ਦੂਜੇ ਪਾਸੇ ਲੋਕ ਮੁਰਗੀਆਂ ਕੱਢ ਕੱਢ ਲੈ ਗਏ। ਪਰ ਆਹ ਜਿਹੜੀ ਤਸਵੀਰ ਤੁਹਾਨੂੰ ਦਿਖਾਉਣ ਲੱਗਿਆ ਨਾ, ਤਾਂ ਮੱਥੇ ਹੱਥ ਮਾਰਨ ਨੂੰ ਜੀ ਕਰਦਾ ਵੀ ਆਖਰ ਲੋਕਾਂ ਦੀ ਮਾਨਸਿਕ ਸਥਿਤੀ ਬਣ ਕੀ ਗਈ ਆ ਵੀ ਜੋ ਫ੍ਰੀ ਮਿਲਦਾ ਚੱਕ ਲਓ, ਸਾਡੇ ਕੰਮ ਆਊ ਨਾ ਆਊ ਉਹ ਬਾਅਦ ਦੀ ਗੱਲ ਹੈਗੀ। ਇੱਕ ਵੀਡੀਓ ਮੇਰੇ ਵੀਰ ਨੇ ਮੈਨੂੰ WhatsApp ਤੇ ਭੇਜੇ ਤੇ ਉਹਨਾਂ ਨੇ ਆਪਦਾ ਇੱਕ ਦੁੱਖ ਵੀ ਬਿਆਨ ਕਰਿਆ। ਹੁਸ਼ਿਆਰਪੁਰ ਕੋਲ ਦਾ ਇਹ ਵੀਡੀਓ ਆ ਜਿਹੜੇ ਹੁਣ ਤੁਹਾਨੂੰ ਮੈਂ ਦਿਖਾਉਣ ਲੱਗਿਆ ਤਸਵੀਰਾਂ। ਇਹ ਟਰਾਲੀ ਹੈ ਜਿਹੜੀ ਹੁਸ਼ਿਆਰਪੁਰ ਤੋਂ ਮੁਕੇਰੀਆਂ ਕੰਨੀ ਨੂੰ ਜਾਂਦੇ ਸੀਗੇ ਤੇ ਜਦੋਂ ਇੱਕ ਟਰੱਕ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋ ਜਾਂਦਾ ਜਾਂ ਕਹੀਏ ਟਰੱਕ ਇਹਨਾਂ ਨੂੰ ਫੇਟ ਮਾਰ ਕੇ ਭੱਜ ਜਾਂਦਾ ਹੈਗਾ। ਉਦੋਂ ਬਾਅਦ ਚ ਹੁੰਦਾ ਇਹ ਹੈ ਵੀ ਉਹ ਟਰਾਲੀ ਪੂਰੀ ਦੀ ਪੂਰੀ ਕੋਲੇ ਖੇਤ 'ਚ ਪਲਟ ਜਾਂਦੀ ਹੈ ਤੇ ਟਰਾਲੀ ਤੇ ਲੱਦੇ ਹੋਏ ਸੀਗੇ ਪਰਾਲੀ ਦੀਆਂ ਪੰਡਾਂ, ਪਰਾਲੀ ਦੇ ਉਹ ਬੰਡਲ ਸੀਗੇ ਜਿਹੜੇ ਬਣਾਏ ਹੋਏ, ਜਿਹੜੇ ਆਮ ਤੌਰ ਤੇ ਅਸੀਂ ਦੇਖਦੇ ਹਾਂ ਡੰਪ ਕਰੇ ਜਾਂਦੇ ਨੇ, ਚਾਹੇ ਅੱਗੇ ਪਲਾਂਟਾਂ ਦੇ ਵਿੱਚ ਯੂਜ਼ ਹੁੰਦੇ ਨੇ। ਪਹਿਲੀ ਗੱਲ ਤਾਂ ਇਹ ਕਿ ਪਰਾਲੀ ਸਾਡੇ ਕਿਸੇ ਕੰਮ ਨਹੀਂ ਆਉਂਦੀ, ਅਸੀਂ ਉਹਨੂੰ ਅੱਗ ਲਾਉਣੇ ਆ।
ਦੂਜੇ ਪਾਸੇ ਗੱਲ ਇਹ ਆ ਵੀ ਜਦੋਂ ਉਹਨੂੰ ਬਿਉਂਤ ਢੰਗ ਨਾਲ ਵਰਤਦੇ ਆ, ਫਿਰ ਕੰਮ ਵੀ ਬਥੇਰੇ ਆਉਂਦੀ ਆ। ਹੁਣ ਇਹ ਬੰਡਲ ਬਣੇ ਦੇਖ ਲੋਕਾਂ ਨੇ ਕਰਿਆ ਕੀ ਕਿ ਉਸ ਟਰਾਲੀ ਵਾਲੇ ਦਾ ਉਹਦਾ ਹਾਲ ਚਾਲ ਤਾਂ ਕੀ ਪੁੱਛਣਾ, ਮਦਦ ਤਾਂ ਕੀ ਕਰਨਾ, ਕਿ ਉਹਦਾ ਨੁਕਸਾਨ ਜਿਹੜਾ ਵਧਾ ਦਿੰਦੇ ਨੇਗੇ। ਟਰਾਲੀ ਨਾਲ ਦੇਖੋ, ਜਦੋਂ ਫੇਟ ਮਾਰ ਗਈ, ਟਰਾਲੀ ਪਲਟ ਗਈ, ਉਹ ਤਾਂ ਨੁਕਸਾਨ ਹੋਇਆ ਹੀ ਹੋਇਆ। ਜਿਹੜੇ ਬੰਡਲ ਸੀ ਪਰਾਲੀ ਦੇ, ਉਹ ਵੀ ਲੋਕਾਂ ਨੇ ਕੋਈ ਮੋਟਰਸਾਈਕਲ, ਕੋਈ ਸਕੂਟਰੀ, ਜਿੱਡੀ ਉਹਦੀ ਕਪੈਸਿਟੀ ਸੀ ਉਦੋਂ ਦੁੱਗਣੇ ਤਿੱਗਣੇ ਧਰ ਧਰ ਕੇ ਲੈ ਗਏ। ਇੱਕ ਬੰਦਾ ਤਾਂ ਟਰਾਲੀ ਲੈ ਆਇਆ। ਉਹ ਮੁੰਡਾ ਵੀਡੀਓ ਵੀ ਬਣਾਉਂਦਾ ਰਿਹਾ, ਪਰ ਗੱਲ ਇਹ ਸੀ ਵੀ ਬੇਵਸ ਸੀਗਾ, ਉਹ ਕਰੇ ਕੀ? ਰੁਕ ਕੋਈ ਨਹੀਂ ਰਿਹਾ, ਸੁਣ ਕੋਈ ਨਹੀਂ ਰਿਹਾ। ਗੱਲਬਾਤ ਉਸ ਵੀਰ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਵਾਪਰਿਆ ਕੀ। ਪਰ ਗੱਲ ਤਾਂ ਇਹ ਆ ਵੀ ਅਸੀਂ ਪੰਜਾਬੀ, ਅਸੀਂ ਪੰਜਾਬ 'ਚ ਬੈਠੇ ਆ ਯਾਰ, ਅਸੀਂ ਲੋਕਾਂ ਦੀ ਮਦਦ ਦੇ ਵਾਸਤੇ, ਪਰ ਗੱਲ ਇਹ ਹੋ ਗਈ, ਸਾਡੀ ਮਾਨਸਿਕ ਸਥਿਤੀ ਕੀ ਬਣ ਗਈ ਕਿ ਜੋ ਫ੍ਰੀ ਮਿਲਦਾ ਚੱਕ ਲਓ। ਹੁਣ ਇੱਕ ਪਾਸੇ ਤਾਂ ਕਹਿੰਦੇ ਸਾਡੀ ਪਰਾਲੀ ਕਿਸੇ ਕੰਮ ਨਹੀਂ ਆਉਂਦੀ, ਦੂਜੇ ਪਾਸੇ ਲੋਕਾਂ ਵਾਲਿਆਂ ਨੇ ਚੱਕਣ ਵਾਲੀ ਕੋਈ ਕਸਰ ਕੋਈ ਨਹੀਂ ਛੱਡੀ। ਉਹ ਕਹਿੰਦਾ ਇੱਕ ਇੱਕ ਕਰਕੇ ਇੱਕ ਬੰਡਲ ਵੀ ਨਹੀਂ ਛੱਡਿਆ, ਸਾਰਾ ਚੱਕ ਕੇ ਲੈ ਗਏ ਨੇਗੇ। ਹੁਣ ਇਹਨਾਂ ਦੇ ਵਿੱਚ ਜੇ ਤੁਸੀਂ ਦੇਖੋ ਉਸ ਬੰਦੇ ਦਾ, ਉਹ ਕਹਿੰਦਾ ਇੱਕ ਤਾਂ ਸਾਡਾ ਭਾਜੀ ਨੁਕਸਾਨ ਹੋ ਗਿਆ ਟਰਾਲੀ ਦਾ, ਦੂਜੇ ਪਾਸੇ ਨੁਕਸਾਨ ਹੋ ਗਿਆ ਸਾਡਾ ਜਿਹੜਾ ਹੈ 30-40 ਹਜ਼ਾਰ ਦਾ ਮਾਲ ਸੀਗਾ, ਉਹ ਅਸੀਂ ਡੰਪ ਤੇ ਸ਼ਿਫਟ ਕਰਨਾ ਸੀ, ਉਹ ਸਾਡੇ ਗਲ ਪੈ ਗਿਆ। ਫਿਰ ਜਦੋਂ ਹਾਦਸਾ ਹੋਇਆ ਤੇ ਨਾਲ ਜਿਹੜੇ ਬਿਜਲੀ ਬੋਰਡ ਦੇ ਖੰਭੇ ਲੱਗੇ ਸੀਗੇ, ਉਹ ਵੀ ਉੱਥੇ ਟੁੱਟ ਗਏ ਤੇ ਬਿਜਲੀ ਬੋਰਡ ਨੇ ਲਾਜ਼ਮੀ ਜਿਹੀ ਗੱਲ ਆ ਖਰਚਾ ਭਰਾਉਣਾ। ਨਾ ਨਾ ਕਰਦੇ 60-70 ਹਜ਼ਾਰ ਦੇ ਥੱਲੇ ਕਹਿੰਦਾ ਅਸੀਂ ਆ ਗਏ, ਪਰ ਸਾਡੀ ਮਦਦ ਤਾਂ ਕਿਸੇ ਨੇ ਕੀ ਕਰਨੀ ਸੀ, ਉਲਟਾ ਸਮਾਨ ਹੈ ਜਿਹੜਾ ਉਹ ਚੱਕ ਕੇ ਲੈ ਗਏ। ਤੇ ਉਦੋਂ ਬਾਅਦ ਦੇ ਵਿੱਚ ਇਹ ਜਿਵੇਂ ਜਿਵੇਂ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ, ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਵੀ ਸਾਡੀ ਮਾਨਸਿਕ ਸਥਿਤੀ ਬਣ ਕੀ ਰਹੀ ਆ। ਯਾਰ ਅਸੀਂ ਪੰਜਾਬੀ ਹੋਣ ਦੇ ਨਾਤੇ ਅਸੀਂ ਤਾਂ ਲੋਕਾਂ ਦੀ ਮਦਦ ਦੇ ਵਾਸਤੇ ਮਸ਼ਹੂਰ ਹਾਂ, ਤੇ ਪਰ ਸਾਨੂੰ ਹੋਈ ਕੀ ਜਾਂਦਾ। ਸਾਰੇ ਲੋਕ ਪੰਜਾਬੀ ਨੇਗੇ, ਕੋਲੇ ਵਾਲੇ ਪਿੰਡਾਂ ਵਾਲੇ ਹੋਣੇ ਆ, ਜਿਹਨੂੰ ਮੋਟਰਸਾਈਕਲ ਹੱਥ ਲੱਗਿਆ ਮੋਟਰਸਾਈਕਲ, ਜਿਹਨੂੰ ਟਰਾਲੀ ਹੱਥ ਲੱਗੀ ਟਰਾਲੀ। ਇਹ ਹਰਕੀਰਤ ਹੈ ਮੁੰਡਾ ਜਿਹਨੇ ਮੈਨੂੰ WhatsApp ਤੇ ਇਹ ਵੀਡੀਓ ਭੇਜੇ ਤੇ ਤਾਈਓ ਤੁਹਾਡੇ ਨਾਲ ਸਾਂਝੇ ਕਰ ਰਿਹਾ। ਹਰਕੀਰਤ ਜੀ, ਜਿਹੜਾ ਤੁਸੀਂ ਮੈਨੂੰ ਇਹ ਵੀਡੀਓ ਭੇਜੇ ਸੀ, ਇਹਨਾਂ 'ਚ ਦਰਅਸਲ ਉਸ ਦਿਨ ਪੂਰੀ ਗੱਲ ਹੋਈ ਕੀ ਸੀਗੀ?
ਉਸ ਦਿਨ ਸਰ ਐਕਚੁਅਲੀ ਨਾ ਅਸੀਂ 10 ਕੁ ਵਜੇ ਸਾਡੀਆਂ ਜਿਹੜੀਆਂ ਟਰੋਲੀ ਸੀਗੀਆਂ ਉਹ ਜਾ ਰਹੀਆਂ ਸੀਗੀਆਂ ਇੱਕ ਲੋਕੇਸ਼ਨ ਤੋਂ ਦੂਜੀ ਲੋਕੇਸ਼ਨ ਤੇ, ਤੇ ਇਨ ਬਿਟਵੀਨ ਇੱਕ ਜਿਹੜਾ ਟਰੱਕ ਸੀਗਾ ਜੀ, ਤੇ ਉਹਨੇ ਇੱਕ ਟਰਾਲੀ ਨੂੰ ਓਵਰਟੇਕ ਕੀਤਾ।
ਹੂੰ ਜੀ, ਹਾਂਜੀ
ਜਦੋਂ ਦੂਜੀ ਟਰਾਲੀ ਨੂੰ ਓਵਰਟੇਕ ਕਰਨ ਲੱਗਾ, ਉਹਦੇ ਕੋਲ ਸਾਈਡ ਵੱਜ ਗਈ।
ਜੀ,
ਉਹ ਸਾਈਡ ਵੱਜਣ ਕਾਰਨ ਉਹ ਟਰਾਲੀ ਨਾਲ ਸੜਕ ਦੇ ਨਾਲ ਕਾਫੀ ਡੂੰਘੀ ਜਗ੍ਹਾ ਸੀਗੀ ਤੇ ਉਹ ਟਰਾਲੀ ਥੱਲੇ ਪਲਟ ਗਈ।
ਹਾਂ,
ਤੇ ਉਹ ਥੱਲੇ ਪਲਟਣ ਤੋਂ ਬਾਅਦ ਫਿਰ ਜਿਹੜੇ ਆਸੇ-ਪਾਸੇ ਦੇ ਨਾਲ ਅੱਗੇ ਪਿੱਛੇ ਡਰਾਈਵਰਸ ਚੱਲਦੇ ਸੀਗੇ, ਉਹ ਫਿਰ ਇਮੀਡੀਏਟਲੀ ਰੁਕ ਗਏ ਉਹਦੀ ਹੈਲਪ ਕਰਨ ਵਾਸਤੇ।
ਹੂੰ,
ਇਨ ਦਾ ਮੀਨ ਟਾਈਮ ਉਹ ਟਰੱਕ ਵਾਲਾ ਦੌੜ ਗਿਆ ਉੱਥੋਂ,
ਅੱਛਾ ਜੀ।
ਤੇ ਉਹ ਧੁੰਦ ਬਹੁਤ ਸੀਗੀ, ਉਹ ਟਰੱਕ ਦਾ ਨੰਬਰ ਵਗੈਰਾ ਵੀ ਨਹੀਂ ਦੇਖ ਸਕੇ ਰਾਤ ਨੂੰ।
ਇੱਕ ਪਾਸੇ ਤਾਂ ਹਰਕਿਰਤ ਜੀ ਅਸੀਂ ਕਹਿੰਦੇ ਪਰਾਲੀ ਸਾਡੇ ਕੰਮ ਨਹੀਂ ਆਉਂਦੀ, ਪਰ ਲੋਕਾਂ ਨੇ ਤਾਂ ਉਹਦਾ ਬੰਡਲ ਕੋਈ ਨਹੀਂ ਛੱਡਿਆ ਤੁਹਾਡਾ ਚੱਕਣ ਵਾਲਾ।
ਹਾਂਜੀ, ਇਸ ਗੱਲ ਦੀ ਸਾਨੂੰ ਵੀ ਹੈਰਾਨਗੀ ਸੀਗੀ ਜੀ, ਸਾਨੂੰ ਇਹ ਉਮੀਦ ਨਹੀਂ ਸੀਗੀ ਵੀ ਪਰਾਲੀ ਨਾਲ ਵੀ ਇੱਦਾਂ ਹੋ ਸਕਦਾ ਹੈ। ਜਦੋਂ ਰਾਤੀ ਮੈਨੂੰ ਫੋਨ ਆਇਆ 2-3 ਵਜੇ, ਮੈਨੂੰ ਦੱਸਿਆ ਮੁੰਡਿਆਂ ਨੇ ਵੀ ਭਾਜੀ ਇੱਦਾਂ ਕਰਕੇ ਐਕਸੀਡੈਂਟ ਹੋ ਗਿਆ, ਤੇ ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ ਆ, ਤੁਸੀਂ ਪਹਿਲਾਂ ਡਰਾਈਵਰ ਨੂੰ ਦੇਖੋ ਤੇ ਆਪਾਂ ਜਿਹੜਾ ਸਾਡਾ ਜੋ ਵੀ ਨੁਕਸਾਨ ਹੋਇਆ ਆਪਾਂ ਸਵੇਰੇ ਦੇਖ ਲਾਂਗੇ, ਵੀ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਡਰਾਈਵਰ ਨੂੰ ਦੇਖੋ ਠੀਕ ਠਾਕ ਹੈ ਜਾਂ ਨਹੀਂ, ਇਹਨੂੰ ਜੇ ਕੋਈ ਇਲਾਜ ਦੀ ਜ਼ੇਰੇ ਇਲਾਜ ਦੀ ਜ਼ਰੂਰਤ ਹੈ ਉਹਨੂੰ ਲੈ ਜਾਓ ਕਿਤੇ ਲਾਗੇ ਵਾਲੇ ਹੋਸਪਿਟਲ ਦੇ ਵਿੱਚ।
ਹਾਂ, ਹੂੰ, ਹਾਂ ਹਾਂ,
ਤੇ ਉਹ ਜਦੋਂ ਚਲੋ ਉਹ ਲੈ ਗਏ ਸੀਗੇ, ਉਸ ਵੇਲੇ ਉਹਦਾ ਚੈੱਕਅਪ ਵਗੈਰਾ ਕਰਾਇਆ ਹੋਊਗਾ, ਠੀਕ ਠਾਕ ਸੀਗਾ ਡਰਾਈਵਰ।
ਹਾਂ।
ਤੇ ਰੱਬ ਦੀ ਦਇਆ ਨਾਲ ਡਰਾਈਵਰ ਨੂੰ ਕੁਛ ਨਹੀਂ ਹੋਇਆ ਤੇ ਉਹਦਾ ਕੋਈ ਨੁਕਸਾਨ ਨਹੀਂ ਹੋਇਆ।
ਹਾਂ।
ਤੇ ਪਰ ਜਦੋਂ ਸਵੇਰੇ ਅਸੀਂ ਲੇਬਰ ਭੇਜੀ ਆ ਉੱਥੇ, ਅਸੀਂ ਦੂਜੀ ਟਰਾਲੀ ਭੇਜੀ ਫਿਰ ਖਾਲੀ, ਅਸੀਂ ਕਿਹਾ ਵੀ ਚਲੋ ਮਾਲ ਲੋਡ ਕਰਵਾਉਂਦੇ ਹਾਂ।
ਹਾਂ।
ਜਦੋਂ ਲੇਬਰ ਪਹੁੰਚੀ, ਉਹਨਾਂ ਨੇ ਦੇਖਿਆ ਉੱਥੇ ਲੋਕੀ ਧੜਾ ਧੜ ਜਿਹੜੇ ਉੱਥੋਂ ਨਾ ਆਪਣੀ ਜਿਹੜੀ ਪਰਾਲੀ ਦੀਆਂ ਗੰਢਾਂ ਚੱਕ ਕੇ ਲੈ ਕੇ ਜਾ ਰਹੇ ਸੀਗੇ। ਤੇ ਉਹਨਾਂ ਦੇ ਰੁੱਕ
ਨਹੀਂ, ਉੱਥੇ ਉਹਨਾਂ ਨੂੰ ਮਦਦ ਕਰਨ ਦਾ ਕੋਈ ਪਹੁੰਚਿਆ ਨਹੀਂ, ਚੱਕਣ ਵਾਲੇ ਜ਼ਰੂਰ ਪਹੁੰਚ ਗਏ। ਇਹ ਕਿਸੇ ਦੇ ਕੰਮ ਇਹ ਚੀਜ਼ ਆ ਜਾਂਦੀ ਹੈ ਵੈਸੇ ਇਸ ਤਰੀਕੇ ਦੇ ਨਾਲ, ਜਾਂ ਇਕੱਲੇ ਬਾਲਣ ਬੂਲਣ ਦੇ ਕੰਮ ਆਉਂਦੀ ਹੈ? ਵੀ ਲੋਕਾਂ ਨੇ ਤਾਂ ਐਂ ਲੈ ਗਏ ਜਿਵੇਂ ਬਹੁਤ ਮਹਿੰਗੀ ਚੀਜ਼ ਪਈ ਹੁੰਦੀ ਹੈ ਕੋਈ।
ਨਹੀਂ ਇਹ ਹਾਂ ਨਹੀਂ, ਸਾਨੂੰ ਹੈਰਾਨਗੀ ਇਸੀ ਗੱਲ ਦੀ ਸੀ ਵੀ ਪਰਾਲੀ ਤਾਂ ਇੱਕ ਇੱਦਾਂ ਦੀ ਚੀਜ਼ ਹੈ ਜਿਹਨੂੰ ਜ਼ਿਮੀਂਦਾਰ ਆਪ ਅੱਗ ਲਾ ਦਿੰਦਾ ਆ ਜੀ।
ਹਾਂ।
ਤੇ ਜਿਹੜੀ ਸਰਕਾਰ ਦੀ ਅਸੀਂ ਮੁਹਿੰਮ ਚਲਾਈ ਹੈ, ਸਰਕਾਰ ਨੇ ਸਾਨੂੰ ਆਰਡਰ ਕੀਤੇ ਆ ਮੁਹਿੰਮ ਚਲਾਉਣ ਦੇ ਵੀ ਆਪਾਂ ਪਰਾਲੀ ਦੀਆਂ ਗੰਢਾਂ ਬਣਾ ਕੇ ਇਹਨੂੰ ਕਿਸੇ ਇੰਡਸਟਰੀ ਨੂੰ ਆਪਾਂ ਸਪਲਾਈ ਕਰੀਏ ਅੱਗੇ, ਤਾਂ ਕਿ ਇਹ ਨਹੀਂ ਤਾਂ ਇਹੀ ਜ਼ਿਮੀਂਦਾਰ ਅੱਗ ਲਾ ਦਿੰਦੇ ਨੇ।
ਹਾਂ।
ਜਦੋਂ ਖੇਤਾਂ 'ਚ ਪਈ ਹੁੰਦੀ ਉਦੋਂ ਤਾਂ ਲੋਕ ਚੱਕਦੇ ਨਹੀਂ ਗੇ, ਜਿਹੜੀ ਬਣੀ ਬਣਾਈ ਚੀਜ਼ ਆ ਉਹਦੇ ਤੋਂ ਮਤਲਬ ਇਸ ਤਰੀਕੇ ਨਾਲ ਅਸੀਂ ਉਮੀਦ ਨਹੀਂ ਸੀ ਸਾਨੂੰ ਵੀ ਇਹ ਇੱਦਾਂ ਦਾ ਸਮਾਂ ਦੇਖਣ ਨੂੰ ਮਿਲ ਸਕਦਾ ਵੀ ਪਰਾਲੀ ਜੇ ਪਲਟ ਗਈ, ਇਹਦਾ ਮਤਲਬ ਜਦੋਂ ਸੇਬਾਂ ਦਾ ਤਾਂ ਮੰਨਿਆ ਜੀ, ਸੇਬ ਪਲਟ ਜਾਣ ਲੋਕੀ ਚੱਕ ਲੈਣ, ਪਰ ਪਰਾਲੀ ਤਾਂ ਇੱਦਾਂ ਦੀ ਚੀਜ਼ ਹੈ।
ਜੀ। ਹਾਂ। ਹਾਂ। ਹਾਂ, ਵੀ ਸੇਬ ਉਦੋਂ ਲੈ ਗਏ ਸੀਗੇ।
ਹਾਂ, ਸੇਬ ਲੈ ਗਏ ਸੀ ਉਦੋਂ।
ਤੇ ਇਹ ਤਾਂ ਜੇ ਕਿਹਾ ਜਾਵੇ ਕੋਈ ਬਾਹਰਲੇ ਵੀ ਨਹੀਂ ਸੀ, ਤਾਂ ਸਾਡੇ ਸਾਰੇ ਪੰਜਾਬੀ ਭਰਾ ਹੀ ਨੇ ਜਿੰਨੇ ਚੱਕਣ ਲੱਗੇ ਪਏ ਨੇ, ਕੋਈ ਟਰਾਲੀ ਤੇ, ਕੋਈ ਸਕੂਟੀ ਤੇ, ਕੋਈ ਮੋਟਰਸਾਈਕਲ ਤੇ।
ਤੇ ਜਦੋਂ ਪਰ ਹਾਂ, ਹੈ ਤਾਂ ਸਾਰੇ ਚਲੋ ਆਪਣੇ ਨੇ ਜੀ, ਤੇ ਪਰ ਕੀ ਕਰੀਏ ਜੀ, ਆਪਣਿਆਂ ਦਾ ਦੇਖ ਕੇ ਜ਼ਿਆਦਾ ਦੁੱਖ ਲੱਗਦਾ ਆ।
ਹਾਂ।
ਬਾਹਰਲਾ ਤਾਂ ਕੋਈ ਚੱਕੇ ਤਾਂ ਸਮਝ ਆਉਂਦੀ ਹੈ, ਪਰ ਜਦੋਂ ਆਪਣੇ ਚੱਕਣ ਤਾਂ ਫਿਰ ਥੋੜ੍ਹਾ ਜਿਹਾ ਦੁੱਖ ਲੱਗਦਾ ਹੈ ਵੀ ਚਲੋ ਆਪਣੇ ਬੰਦੇ ਸੀਗੇ।
ਇਹ ਟੋਟਲ ਭਾਜੀ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਇਹ ਸਾਰਾ ਜੇ ਲਾਈਏ ਆਪਾਂ?
ਇਹਦੇ ਵਿੱਚ ਸਰ ਸਾਡਾ 30-40 ਹਜ਼ਾਰ ਦਾ ਤਾਂ ਮਾਲ ਦਾ ਹੀ ਨੁਕਸਾਨ ਸੀਗਾ ਜੀ।
ਜੀ।
ਪਰ ਉਸ ਤੋਂ ਬਾਵਜੂਦ ਨਾ ਐਕਸੀਡੈਂਟ ਦੇ ਵਿੱਚ ਜਦੋਂ ਟਰੱਕ ਵੱਜਿਆ ਆ, ਉੱਥੇ ਰਾਤ ਨੂੰ 3-4 ਖੰਭੇ ਟੁੱਟ ਗਏ ਐਕਸੀਡੈਂਟ ਹੋਣ ਕਾਰਨ।
ਅੱਛਾ, ਅੱਛਾ ਜੀ।
ਤੇ ਉਹ ਐਕਸੀਡੈਂਟ ਦੇ ਵਿੱਚ ਬਿਜਲੀ ਮਹਿਕਮੇ ਦਾ ਕਾਫੀ ਨੁਕਸਾਨ ਹੋਇਆ ਆ। ਹੁਣ ਟਰੱਕ ਵਾਲਾ ਰਾਤ ਨੂੰ ਨੱਠਣ ਕਰਕੇ ਹੁਣ ਵਿਕਟਿਮ ਅਸੀਂ ਰਹਿ ਗਏ। ਹੁਣ ਮਹਿਕਮਾ ਉਹ ਵਿਕਟਿਮ ਤੋਂ ਹੀ ਜਿਹੜਾ ਹੈਗਾ ਆ, ਜਿਹੜਾ ਜੋ ਵੀ ਨੁਕਸਾਨ ਹੋਇਆ ਸਾਡੇ ਤੋਂ ਹੀ ਕਲੈਕਟ ਕਰਨ ਦੀ ਜਿਹੜੀ ਹੈ ਤਿਆਰੀ ਕਰ ਰਿਹਾ ਆ।
ਹਾਂ। ਹਾਂ।
ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਵੀ ਸਰ ਸਾਡਾ ਤਾਂ ਅੱਗੇ ਨੁਕਸਾਨ ਕਾਫੀ ਹੋ ਗਿਆ ਆ, ਤੇ ਵੀ ਇਹ ਐਟਲੀਸਟ ਸਾਨੂੰ ਇਹਦੇ ਵਿੱਚ ਨਾ ਇਨਵੋਲਵ ਕਰੋ ਤੁਸੀਂ, ਜੋ ਨੁਕਸਾਨ ਹੋਇਆ ਆ।
ਹਾਂ। ਤੁਸੀਂ ਹੁਸ਼ਿਆਰਪੁਰ ਦੇ ਰਹਿਣ ਵਾਲੇ ਹੋ ਜਾਂ ਕਿਤੇ ਹੋਰ ਦੇ ਉੱਥੋਂ ਦੀ ਨਿਕਲ ਰਹੀ ਸੀ ਟਰਾਲੀ?
ਪਰ ਹੁਣ ਨਹੀਂ ਨਹੀਂ, ਮੈਂ ਹੁਸ਼ਿਆਰਪੁਰ ਦਾ। ਮੈਂ ਐਕਚੁਅਲੀ ਹੁਸ਼ਿਆਰਪੁਰ ਮੇਰੇ ਜਿੱਥੇ ਮੈਂ ਸਾਡਾ ਆਫਿਸ ਹੈਗਾ ਜਾਂ ਹੋਮ ਟਾਊਨ ਹੈਗਾ ਆ ਜਾਂ ਐਗਜ਼ੈਕਟ ਲੋਕੇਸ਼ਨ ਉੱਥੋਂ ਮਤਲਬ 60-70 ਕਿਲੋਮੀਟਰ ਦੀ ਦੂਰੀ 'ਤੇ ਹੈਗਾ ਸੀ ਐਕਸੀਡੈਂਟ ਹੋਇਆ।
ਹਾਂ। ਚਲੋ ਖੈਰ ਹੋਇਆ ਤਾਂ ਬਹੁਤ ਮਾੜਾ, ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ ਭਾਜੀ ਗੱਲ ਸਾਂਝੀ ਕਰਨ ਵਾਸਤੇ। ਤੇ ਨਾਲ ਤੁਸੀਂ ਦੇਖਿਆ ਦੋਸਤੋ ਕਿ ਕਿਸ ਤਰ੍ਹਾਂ ਦੇ ਨਾਲ ਜਿਵੇਂ ਬੰਦੇ ਨੇ ਆਪਦਾ ਬਿਤਾਨ ਸੁਣਾਇਆ ਕਿ ਸਾਡੇ ਆਪਦੇ ਹੀ ਲੋਕ ਚੀਜ਼ ਲੁੱਟਣ ਪੈ ਗਏ, ਉਹ ਵੀ ਸੇਬਾਂ ਵੇਲੇ ਤਾਂ ਸਮਝ ਲੱਗਦੀ ਸੀ ਕੋਈ ਖਾ ਲਊਗਾ। ਇੱਕ ਚੰਡੀਗੜ੍ਹ ਹੋਇਆ ਸੀਗਾ ਕਿ ਉਹ ਡੀਜ਼ਲ ਡੁੱਲੀ ਜਾਂਦਾ ਸੀ, ਚਲੋ ਉਹ ਵੀ ਸਮਝ ਲੱਗਿਆ ਕਿ ਯਾਰ ਉਹ ਤਾਂ ਨਹੀਂ ਡੁੱਲੀ ਜਾਣਾ ਸੀਗਾ, ਉਹਦੇ 'ਚ ਖੈਰ ਮੈਂ ਲੋਕਾਂ ਦੀ ਹਮਾਇਤ ਕਰੀ ਸੀ ਵੀ ਜੇਕਰ ਕਿਸੇ ਦੇ ਕੰਮ ਆਉਂਦਾ ਲੈ ਗਿਆ ਕੋਈ ਗੱਲ ਨਹੀਂ, ਪਰ ਇੱਥੇ ਤਾਂ ਜਮੀ ਹੱਦ ਟਪਾ ਮਾਰੀ ਆ। ਤੇ ਸਾਡੇ ਵਾਸਤੇ ਇਦੋਂ ਵੱਡੀ ਸ਼ਰਮ ਦੀ ਗੱਲ ਕੋਈ ਨਹੀਂ ਹੈਗੀ, ਜਿੱਥੇ ਅਸੀਂ ਹਿੱਕ ਠੋਕ ਕੇ ਇਹ ਗੱਲ ਕਹਿੰਦੇ ਹੁੰਦੇ ਆ ਵੀ ਪੰਜਾਬੀ ਨੂੰ ਦੱਬਣ ਦੇ ਲਈ ਜੇ ਕੋਈ ਬਾਹਰੋਂ ਤਾਕਤ ਆਉਂਦੀ ਆ ਤਾਂ ਅਸੀਂ ਡਟ ਕੇ ਖੜਦੇ ਆ, ਪਰ ਗੱਲ ਜਿਹੜੀ ਆਹ ਵੀ ਪੰਜਾਬੀ ਨੇ ਕਰੀ ਹੈ ਉਹ ਕੋਈ ਬਹੁਤੇ ਚੰਗੀ ਨਹੀਂ ਹੈਗੀ।
ਉਲਟਾ ਨੁਕਸਾਨ ਜਿਹਦਾ ਹੋਇਆ ਉਹਦਾ ਜਿਸ ਤਰ੍ਹਾਂ ਦੇ ਨਾਲ ਜੇ ਕਿਹਾ ਜਾਵੇ, ਮੈਂ ਤਾਂ ਖੈਰ ਇਹੀ ਕਹੂੰਗਾ ਕਿ ਜਿਵੇਂ ਉਸ ਸਮੇਂ ਦੇ ਦੌਰਾਨ ਮਦਦ ਵਾਸਤੇ ਲੋਕ ਅੱਗੇ ਆਏ, ਤਾਂ ਹੁਣ ਅਸੀਂ ਇਸ ਪਾਸੋਂ ਵੀ ਹੰਭਲਾ ਮਾਰੀਏ। ਖੈਰ ਉਹਨਾਂ ਨੇ ਤਾਂ ਨਹੀਂ ਕਿਹਾ, ਇਹ ਮੈਂ ਖੁਦ ਆਪਦੇ ਦਿਲੋਂ ਇਹ ਗੱਲ ਕਹਿ ਰਿਹਾ। ਪਰ ਯਾਰ ਗੱਲ ਇਹ ਆ ਵੀ ਜਿਹੜੀ ਅਸੀਂ ਉਦਾਹਰਨਾਂ ਅਜਿਹੀਆਂ ਅਸੀਂ ਪੇਸ਼ ਕਰ ਰਹੇ ਹਾਂ, ਤਾਂ ਦੋਸਤੋ ਤੁਸੀਂ ਵੀ ਆਪਦੀ ਕਮੈਂਟ ਕਰਕੇ ਰਾਏ ਸਾਂਝੀ ਕਰਿਓ, ਜੇਕਰ ਗਲਤ ਆ ਤਾਂ ਵੀ ਆਪਦੇ ਵਿਚਾਰ ਸਾਂਝੇ ਕਰਿਓ ਕਿ ਇਹ ਸਾਡੀ ਮਾਨਸਿਕਤਾ ਖੜ ਕਿੱਥੇ ਗਈ। ਫਰੀ ਦੀ ਕੋਈ ਗਿਰੀ ਚੀਜ਼ ਸਾਨੂੰ ਮਿਲਦੀ ਹੈ, ਅਸੀਂ ਨਫਾ ਨੁਕਸਾਨ ਦੇਖਦੇ ਨਹੀਂ, ਅਸੀਂ ਚੀਜ਼ ਚੱਕਣ ਦੀ ਕਰਦੇ ਹਾਂ। ਪਰ ਦੂਜੇ ਪਾਸੇ ਗੱਲ ਇਹ ਹੈ ਵੀ ਜਿਹਦੇ ਵਾਸਤੇ ਉਹ ਚੀਜ਼ ਮੁੱਲ ਰੱਖਦੀ ਆ, ਉਹਦਾ ਕਿੱਡਾ ਵੱਡਾ ਨੁਕਸਾਨ ਕਰਦੇ ਆ। ਸੀਨੀਅਰ ਵੀਡੀਓ ਬੰਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।